ਫਤਿਹਗੜ੍ਹ ਸਾਹਿਬ ਤੋਂ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਵਿਅਕਤੀ ਦਾ ਕਤਲ ਕਰਕੇ ਉਸਦੇ ਦੋ ਹਿੱਸਿਆਂ 'ਚ ਟੋਟੇ ਕਰਕੇ ਤਾਂ ਖੂਹ ਦੇ ਵਿੱਚ ਸੁੱਟ ਦਿੱਤਾ ਗਿਆ। ਜੀ ਹਾਂ, ਮਾਮਲਾ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਨੌਜਵਾਨ ਆ, ਇਹ ਪਸ਼ੂਆਂ ਦੀ ਦੇਖਭਾਲ ਜਿਹੜੀ ਆ ਉਹ ਕਰਦਾ ਸੀ। ਤਾਂ ਉੱਥੇ ਇੱਕ ਨੌਜਵਾਨ ਜੋ ਕਿ ਦੁੱਧ ਲੈਣ ਵਾਸਤੇ ਆਉਂਦਾ ਸੀ, ਤਾਂ ਇਹਨਾਂ ਦੋਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸ ਬਸਾਈ ਹੁੰਦੀ ਹੈ, ਤਾਂ ਬਹਿਸ ਬਸਾਈ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਤਾਂ ਇਸ ਨੌਜਵਾਨ ਵੱਲੋਂ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਕਤਲ ਕਰਕੇ ਦੋ ਟੋਟੇ ਕਰ ਦਿੱਤੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਲਾਸ਼ ਨੂੰ ਖੂਹ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਤਾਂ ਪੁਲਿਸ ਵੱਲੋਂ ਹੁਣ ਇਸ ਨੂੰ ਜਿਹੜਾ ਕਾਬੂ ਕਰ ਲਿੱਤਾ ਗਿਆ। ਤਾਂ ਹੁਣ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ ਇਸ ਮਾਮਲੇ 'ਚ, ਆਓ ਤੁਹਾਨੂੰ ਦੱਸਦੇ ਹਾਂ।
ਅਤੇ ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਸਰ ਦੀ ਅਗਵਾਈ ਹੇਠ ਐਸਪੀਡੀ ਸਾਹਿਬ ਸ਼੍ਰੀ ਰਾਕੇਸ਼ ਯਾਦਵ ਜੀ ਪੀਪੀਐਸ ਦੀ ਕਨਸਟੈਂਟ ਸਪੋਰਟ ਨਾਲ ਸਰਹੰਦ ਥਾਣੇ ਦੀ ਟੀਮ ਨੇ ਇੱਕ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਇਆ। 3 ਤਰੀਕ ਨੂੰ ਸਾਨੂੰ ਜੇਕੇਐਮ ਇੰਡਸਟਰੀਜ਼ ਪਿੰਡ ਵਜ਼ੀਰਾਬਾਦ ਦੇ ਮਾਲਕ ਗਗਨ ਕੁਮਾਰ ਬੰਸਲ ਤੋਂ ਇਤਲਾਹ ਮਿਲਦੀ ਹੈ ਕਿ ਉਹਨਾਂ ਦਾ ਇੱਕ ਠੇਕੇਦਾਰ ਗੌਤਮ ਕੁਮਾਰ ਸਵੇਰੇ ਜੋ ਰੋਜ਼ ਰੋਜ਼ਾਨਾ ਦੁੱਧ ਕੱਢਣ ਲਈ ਆਉਂਦਾ ਸੀ ਉੱਥੇ, ਉਹ ਵਾਪਸ ਨਹੀਂ ਆਇਆ, ਉਸ ਜਗ੍ਹਾ ਤੋਂ ਉਹ ਗਾਇਬ ਹੈ। ਤੇ 3 ਤਰੀਕ ਨੂੰ ਥਾਣਾ ਸਰਹੰਦ ਤੇ ਉਹਦੀ ਮਿਸਿੰਗ ਦੀ ਰਿਪੋਰਟ ਆਪਾਂ ਦਰਜ ਕਰ ਲੈਂਦੇ ਹਾਂ ਤੇ ਉਹਦੀ ਭਾਲ 'ਚ ਲੱਗ ਜਾਂਦੇ ਹਾਂ। ਇੱਥੇ ਉਸ ਮਿਸਿੰਗ ਪਰਸਨ ਨੂੰ ਲੱਭਣ ਲਈ ਅਸੀਂ ਟੈਕਨੀਕਲ ਸਪੋਰਟ ਦੀ ਮਦਦ ਲਿੱਤੀ, ਅਸੀਂ ਸੀਸੀਟੀਵੀ ਲੱਭ ਰਹੇ ਸੀ ਤੇ ਅਸੀਂ ਆਪਣੇ ਸਨੀਫਰ ਡੌਗ, ਜੋ ਸਾਡੀ ਡੌਗ ਸਕੁਐਡ ਹੈ, ਉਹਦੀ ਮਦਦ ਲਿੱਤੀ। ਤੇ ਇਸ ਤੋਂ ਇਲਾਵਾ ਅਸੀਂ ਸੀਡੀਆਰ ਤੇ ਬਾਕੀ ਜੋ ਵੀ ਟੈਕਨੀਕਲ ਸਪੋਰਟ ਹੈ ਤੇ ਹਿਊਮਨ ਇੰਟੈਲੀਜੈਂਸ ਰਾਹੀਂ ਉਹਨੂੰ ਭਾਲ 'ਚ ਪੂਰਾ ਧਿਆਨ ਲਾਇਆ ਗਿਆ। ਤੇ ਕਿਉਂਕਿ ਆ ਇੱਕ ਗੰਭੀਰ ਆਰੋਪ ਸੀ ਤੇ ਇਹਦੀ ਮਿਸਿੰਗ ਪਰਸਨ ਨੂੰ ਲੱਭਣਾ ਸਾਡੀ ਪ੍ਰਾਇੋਰਟੀ ਸੀ। ਤੇ 4 ਤਰੀਕ ਨੂੰ ਜੇ ਸਰਚ ਪਾਰਟੀ ਸਾਡੀ ਵਜ਼ੀਰਾਬਾਦ ਪਿੰਡ 'ਚ ਜੇਕੇਐਮ ਇੰਡਸਟਰੀਜ਼ 'ਚ ਸਰਚ ਲਈ ਜਾ ਰਹੀ ਸੀ, ਤਾਂ ਐਸਐਚਓ ਸਾਹਿਬ ਨੂੰ ਜੋ ਗਗਨ ਕੁਮਾਰ ਬੰਸਲ ਜੀ ਨੇ, ਉਹ ਮਲਾਕੀ ਹੁੰਦੇ ਨੇ ਤੇ ਉਹ ਬਿਆਨ ਦਰਜ ਕਰਾਉਂਦੇ ਨੇ ਕਿ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਜੋ ਗੌਤਮ ਕੁਮਾਰ ਯਾਦਵ ਹੈ, ਜੋ ਮਿਸਿੰਗ ਹੈ, ਉਹਦਾ ਕਤਲ ਕੀਤਾ ਗਿਆ ਹੈ। ਤੇ ਉਹਦਾ ਕਤਲ ਕੀਤਾ ਗਿਆ ਹੈ, ਉੱਥੇ ਜੋ ਕੰਮ ਕਰਦਾ ਹੈ ਰਣਜੀਤ ਕੁਮਾਰ ਸਨ of Shivnandan, ਵਾਸੀ ਪਿੰਡ ਤਿੰਨ ਤੰਗਾ ਕਰਾਰੀ, ਜ਼ਿਲ੍ਹਾ ਭਾਗਲਪੁਰ ਵੱਲੋਂ। ਤੇ ਇਸ ਤੋਂ ਬਾਅਦ ਸਵਿੰਦਰ ਸਿੰਘ ਚਨਾਰਥਲ ਕਲਾਂ ਦੇ ਇੱਕ ਪਰਸਨ ਕੋਲ ਆ ਜੋ ਰਣਜੀਤ ਕੁਮਾਰ ਹੈ, ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਕਰਦਾ ਹੈ ਤੇ ਉਸ ਤੋਂ ਬਾਅਦ ਆਪਣੀ ਜੋ ਐਸਐਚਓ ਸਾਹਿਬ ਦੀ ਟੀਮ ਹੈ, ਉਹਨੂੰ ਅਰੈਸਟ ਕਰ ਲੈਂਦੀ ਹੈ। ਤੇ ਹਾਂਜੀ, ਤੇ ਅਰੈਸਟ ਕਰਨ ਤੋਂ ਬਾਅਦ ਉਹਦਾ ਅਸੀਂ 2 ਦਿਨ ਦਾ ਕੋਰਟ 'ਚ ਪੇਸ਼ ਕਰਕੇ ਉਹਦਾ 2 ਦਿਨ ਦਾ ਪੁਲਿਸ ਰਿਮਾਂਡ ਲਿਆ ਜਾਂਦਾ ਹੈ। ਤੇ ਪੁਲਿਸ ਰਿਮਾਂਡ 'ਚ ਉਹਦਾ ਜੋ ਵਜ੍ਹਾ ਚੀਜ਼ ਆਉਂਦੀ ਹੈ ਸਾਹਮਣੇ, ਇਹ ਵਜ੍ਹਾ ਰੰਜਿਸ਼ ਇਹਦੇ 'ਚ ਹੈ ਕਿ ਜਦ ਸਵੇਰੇ ਉਹ ਦੁੱਧ ਦੀ ਧਾਰ ਕੱਢ ਰਿਹਾ ਸੀ ਤੇ ਠੇਕੇਦਾਰ ਜੋ ਕਿ ਮ੍ਰਿਤਕ ਗੌਤਮ ਕੁਮਾਰ ਯਾਦਵ ਹੈ, ਉਹ ਉਹਨੂੰ ਝਿੜਕ ਦਿੰਦਾ ਹੈ ਤੇ ਉਹ ਝਿੜਕਣ ਤੇ ਉਹ ਉਹਦੇ ਥੱਪੜ ਮਾਰਦਾ ਹੈ ਤੇ ਇਸ ਗੱਲ ਨੂੰ ਲੈ ਕੇ ਉਹਨਾਂ 'ਚ ਆਪਸ 'ਚ ਗਾਲੀ ਗਲੋਚ ਹੁੰਦਾ ਹੈ ਤੇ ਗੱਲ ਵੱਧ ਜਾਂਦੀ ਹੈ। ਤੇ ਇਸ ਗੱਲ 'ਚ ਗੁੱਸਾ ਆ ਕੇ, ਤੇ ਇਸ ਤੋਂ ਪਹਿਲਾਂ ਵੀ ਉਹ ਕਹਿੰਦਾ ਹੈ ਕਿ ਮੈਨੂੰ ਬਾਰ-ਬਾਰ ਉਹ ਛੋਟੀ-ਛੋਟੀ ਗੱਲਾਂ ਤੇ ਐਦਾਂ ਹੀ ਤੰਗ ਕਰਦਾ ਰਹਿੰਦਾ ਸੀ, ਤੇ ਇਸ ਗੱਲ ਨੂੰ ਵਜ੍ਹਾ ਰੰਜਿਸ਼ ਰੱਖਦੇ ਹੋਏ ਉਹ ਆਪਣੇ ਗਮਛੇ ਨਾਲ ਉਹਦਾ ਗਲਾ ਘੋਟ ਦਿੰਦਾ ਹੈ ਤੇ ਗਲਾ ਘੋਟਣ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਉੱਥੇ ਪਈ ਕੁਹਾੜੀ ਨਾਲ ਦੋ ਹਿੱਸਿਆਂ 'ਚ ਵੱਢ ਦਿੰਦਾ ਹੈ ਤੇ ਉਹਨੂੰ ਖੁਰਦ-ਬੁਰਦ ਕਰ ਦਿੰਦਾ ਹੈ। ਤੇ ਉਸ ਤੋਂ ਬਾਅਦ 6 ਤਰੀਕ ਨੂੰ ਉਹਦੀ ਫਰਦ ਇੰਕਸ਼ਾਫ ਤੇ ਆਪਾਂ ਜਾ ਕੇ ਉੱਥੇ ਇੱਕ ਖੂਹ ਹੈ, 50 ਫੁੱਟ ਡੂੰਘਾ ਖੂਹ ਨੇੜੇ ਹੀ, ਉੱਥੇ ਉਹ ਬੋਡੀ ਰਿਕਵਰ ਹੁੰਦੀ ਹੈ ਜੀ। ਉਹਨੇ ਬੋਡੀ ਨੂੰ ਵੱਢਣ ਤੋਂ ਬਾਅਦ ਦੋ ਹਿੱਸਿਆਂ 'ਚ ਕੱਟ ਕੇ ਵੱਖਰੇ ਵੱਖਰੇ ਥੈਲਿਆਂ 'ਚ ਪੈਕ ਕਰਕੇ 50 ਫੁੱਟ ਡੂੰਘੇ ਖੂਹ 'ਚ ਸਿੱਟਿਆ ਸੀ ਤੇ ਉਸ ਦੇ ਉੱਪਰ ਉਹਨੇ ਮਿੱਟੀ ਸਿੱਟਤੀ ਸੀ ਤੇ ਬਾਕੀ ਪੱਤੇ, ਤੇ ਉਹਨੂੰ ਬੇਸਿਕਲੀ ਬਿਲਕੁਲ ਨਹੀਂ ਪਤਾ ਲੱਗਦਾ ਸੀ ਕਿ ਇੱਥੇ ਕੁਝ ਹੈ, ਕਿਉਂਕਿ ਬਾਰਿਸ਼ ਦਾ ਮੌਸਮ ਸੀ ਤੇ ਖੂਹ 50 ਫੁੱਟ ਡੂੰਘਾ ਹੋਣ ਕਰਕੇ, ਥੱਲੇ ਠੰਡਾ ਹੋਣ ਕਰਕੇ ਉਹਦੀ ਸਮੈਲ ਵੀ ਨਹੀਂ ਆ ਰਹੀ ਸੀ। ਜਾਂ ਤੇ ਪਹਿਲਾਂ ਵੀ ਕਿਉਂਕਿ ਸਰਚ ਪਾਰਟੀ ਉੱਥੇ ਗਈ ਤਾਂ ਜੋ ਡੌਗ ਸਕੁਐਡ ਹੈ, ਜੋ ਕਿ ਕਾਫੀ ਮਾਹਿਰ ਹੈ, ਉਹ ਵੀ ਉਸ ਨੂੰ ਨਹੀਂ ਫੜ ਪਾਈ ਕਿਉਂਕਿ ਉਹਦੀ ਸਮੈਲ ਨਹੀਂ ਆ ਰਹੀ ਸੀ। ਤਾਂ ਕਾਫੀ ਸ਼ਾਤਿਰ ਕਿਸਮ ਦਾ ਆ ਕਾਤਿਲ ਸੀ, ਬਟ ਪੁਲਿਸ ਦੇ ਐਫਰਟਸ ਨਾਲ ਉਹਦੀ ਬੋਡੀ ਰਿਕਵਰ ਹੋ ਜਾਂਦੀ ਹੈ।
ਪਹਿਲਾਂ ਵੀ ਕੋਈ ਮਾਮਲੇ ਤੇ ਦਰਜ ਹੈ ਜੀ?
ਸਾਰੇ 4 ਤਰੀਕ ਨੂੰ 6।
ਬੰਦੇ ਦਾ
ਹਾਂਜੀ, ਤੇ ਹਾਂਜੀ।
ਪਹਿਲਾਂ ਕੋਈ ਮਾਮਲੇ ਦਰਜ?
ਨਹੀਂ, ਇਸ ਤੋਂ ਪਹਿਲਾਂ ਕੋਈ ਹਲੇ ਮਾਮਲਾ ਇਹਦੇ ਸਾਹਮਣੇ ਨਹੀਂ ਆਇਆ।
ਕੋਈ ਮੋਟਰਸਾਈਕਲ ਵੀ ਮਿਲਿਆ ਸੀ?
ਹਾਂਜੀ, ਉਸ ਤੋਂ ਬਾਅਦ ਆਪਣਾ 6 ਤਰੀਕ ਨੂੰ ਉਹਦੀ ਬੋਡੀ ਰਿਕਵਰ ਤੋਂ ਹੋਣ ਤੋਂ ਇਲਾਵਾ ਉਸ ਤੇ ਇੱਕ ਤਾਂ ਬਾਈਕ ਹੈ, ਜਿਹੜੀ ਮ੍ਰਿਤਕ ਦੀ ਬਾਈਕ ਹੈ, ਉਹ ਵੀ ਰਿਕਵਰ ਹੋ ਜਾਂਦੀ ਹੈ। ਜਿਸ ਗਮਛੇ ਦਾ ਉਹਨੇ ਇਸਤੇਮਾਲ ਕੀਤਾ, ਉਹ ਵੀ ਆਪਾਂ ਰਿਕਵਰ ਕਰ ਲਿਆ ਜੀ, ਤੇ ਜਿਹੜਾ ਉਹਨੇ ਕੁਹਾੜੀ ਦਾ ਯੂਜ਼ ਕੀਤਾ, ਉਹ ਵੀ ਰਿਕਵਰ ਕਰ ਲਿਆ ਜੀ।
ਸਰ, ਇੱਕ ਨਸ਼ੇ ਦਾ ਮਾਮਲਾ ਵੀ ਸਾਹਮਣੇ ਆਉਂਦਾ ਸੀ ਇਹਦੇ ਵਿੱਚ, ਉਹਦੇ ਬ੍ਰਦਰ ਨੇ ਐਲੀਗੇਸ਼ਨ ਲਾਇਆ ਸੀ ਕਿ ਨਸ਼ਾ ਵੀ ਵਿਕਦਾ ਇੱਥੇ, ਉਹਨੂੰ ਲੈ ਕੇ ਲਾਗਾ
ਆਵਾਜ਼ ਚੱਕਦਾ ਸੀ ਉਹ।
ਨਹੀਂ, ਇਹੋ ਜਿਹਾ ਕੋਈ ਸਾਡੇ ਸਾਹਮਣੇ ਇਹ ਚੀਜ਼ ਨਹੀਂ ਆਈ। ਹਾਲਾਂਕਿ ਇਨਵੈਸਟੀਗੇਸ਼ਨ 'ਚ ਇਸ ਪੱਖ ਨੂੰ ਵੀ ਦੇਖਿਆ ਜਾ ਰਿਹਾ।
ਇਹਦੇ ਵਿੱਚ ਹੁਣ ਤੱਕ ਕਿੰਨੇ ਬੰਦੇ ਅਰੈਸਟ ਕੀਤੇ?
ਆਹੀ ਇੱਕ ਹਾਲੇ ਤੱਕ ਆਇਆ ਹੈ ਜੀ ਜਿਹੜਾ ਦੋਸ਼ੀ ਹੈ ਤੇ ਇਹਨੂੰ ਹੀ ਅਰੈਸਟ ਕਰ ਲਿਆ, ਬਾਕੀ ਕਿਸੇ ਦਾ ਰੋਲ ਨਹੀਂ। ਇਹਨੇ ਅਕੇਲੇ ਨੇ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਜੀ।
ਕਿੱਥੋਂ ਗ੍ਰਿਫਤਾਰ ਕੀਤਾ ਜੀ?
ਅੱਜ ਗ੍ਰਿਫਤਾਰੀ ਇਹਦੀ ਉੱਥੇ ਹੀ ਹੋਈ ਹੈ ਜੀ, ਜੋ ਸਾਈਟ ਹੈ। ਹਾਂਜੀ।
ਜਦੋਂ ਇਹਨੇ ਕਤਲ ਕੀਤਾ ਤਾਂ ਕਤਲ ਲੈ ਕੇ ਉੱਥੇ ਹੀ ਮਾਰਿਆ ਸੀ ਨਾ ਜਿੱਥੇ
ਹਾਂਜੀ, ਕਤਲ ਕਰਕੇ ਬੇਸਿਕਲੀ ਸਵੇਰੇ 6 ਵਜੇ ਜਿਵੇਂ ਦੁੱਧ ਦੀ ਧਾਰ ਕੱਢ ਰਿਹਾ ਸੀ ਤੇ ਜਿਸ ਪਿੱਛੇ ਇਹਨਾਂ ਦੀ ਲੜਾਈ ਹੋਈ, ਉਸੇ ਜਗ੍ਹਾ 'ਤੇ ਰੋਜ਼ ਹੀ ਆਉਣਾ ਆਉਂਦਾ ਸੀ ਇਹਨਾਂ ਦਾ, ਤੇ ਉੱਥੇ ਹੀ ਮਾਰ ਕੇ ਲਗਭਗ 15-20 ਮਿੰਟ 'ਚ ਇਹਨੇ ਸਾਰੀ ਚੀਜ਼ ਕੀਤੀ ਹੈ, ਕਿਉਂਕਿ ਉਸ ਤੋਂ ਬਾਅਦ ਇੱਕ ਹੋਰ ਸ਼ਖਸ ਉੱਥੇ ਆਉਂਦਾ ਹੈ। ਉਸ ਵਕਤ ਤੱਕ ਕੁਝ ਵੀ ਨਹੀਂ ਸੀ ਉੱਥੇ ਇਹੋ ਜਿਹਾ ਸੁਰਾਗ ਕਿ ਇੱਥੇ ਕਤਲ ਹੋਇਆ ਹੈ। ਤੇ ਇਹਨੇ ਬੜੀ ਹੀ ਸ਼ਾਤਿਰ ਤਰੀਕੇ ਨਾਲ, ਬੜੀ ਹੀ ਚਲਾਕੀ ਨਾਲ ਲਾਸ਼ ਨੂੰ ਖੁਰਦ-ਬੁਰਦ ਕਰਤਾ ਸੀ।
ਪੁਲਿਸ ਰਿਮਾਂਡ ਕੋਈ?
ਇਹਦੇ 2 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਸੀ ਜੀ ਤੇ ਅੱਜ ਉਹ ਖਤਮ ਹੋ ਰਿਹਾ ਤੇ ਉਸੇ ਪੁਲਿਸ ਰਿਮਾਂਡ ਤੋਂ ਬਾਅਦ ਅਸੀਂ ਰਿਕਵਰੀ ਕੀਤੀ ਹੈ। ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼।